ਤੁਹਾਡੇ ਸਾਹਮਣੇ ਹੀ ਹੈ ਔਰ ਬੜਾ ਵਧੀਆ ਜਿਹੜਾ ਇਕੱਠ ਹੈ ਹਾਂਜੀ ਹਾਂਜੀ ਬਸ ਲੋੰਬੇ ਸਮੇਂ ਤੋਂ ਤਰਮੀ ਦੇ ਲੋਕਾਂ ਦਾ ਹੋਣਾ ਬੀਬੀਆਂ ਭੈਣਾਂ ਦਾ ਨੌਜਵਾਨਾਂ ਦਾ ਸਾਰੇ ਵੀਰਾਂ ਦਾ ਇੱਥੇ ਹੋਣਾ ਉਹਦੇ ਤੋਂ ਸਪਸ਼ਟ ਹੈ ਕਿ ਲੋਕਾਂ ਦਾ ਹੰਗਾਰਾ ਕਿਸ ਤਰਫ ਹੈ ਔਰ ਲੋਕ ਕੀ ਚਾਹੁੰਦੇ ਨੇ ਇਸ ਕਰਕੇ ਜਿਹੜਾ ਸ਼ਰੋਮਣੀ ਕਾਲੀਗੜ ਦਾ ਇਹ ਇਲਾਕਾ ਗੜ ਰਿਹਾ ਹੈ ਹਾਂ ਜੀ ਤੋਂ ਸਰਦਾਰ ਆਤਮਾ ਸਿੰਘ ਜੀ ਬੀਬੀ ਅਪਿੰਦਰਜੀਤ ਕੌਰ ਜੀ ਵੇਟ ਲੰਬਾ ਸਮਾਂ ਇਥੇ ਉਹਨਾਂ ਨੂੰ ਮਾਣ ਮਿਲਦਾ ਰਿਹਾ ਹੈ ਇਸ ਕਰਕੇ ਇਹ ਇੱਥੇ ਕਹਿਣ ਤੋਂ ਹੁੰਦੀਆਂ ਗੱਲਾਂ ਨਹੀਂ ਕਿਉਂਕਿ ਬਸਤੀ ਜਿਹੜਾ ਹੈ ਕਿ ਅੱਜ ਹਰ ਕੋਈ ਮਹਿਸੂਸ ਕਰਦਾ ਹੈ ਕਿ ਇਹ ਚੋਣ ਜਿਹੜੀ ਪਾਰਲੀਮੈਂਟ ਦੇ ਵਿੱਚ ਸਾਡੀ ਸਹੀ ਆਵਾਜ਼ ਉਠਾਉਣ ਵਾਲਾ ਸਾਡੇ ਮੁੱਦਿਆਂ ਨੂੰ ਸਹੀ ਰੂਪ ਵਿੱਚ ਬੁਲੰਦ ਆਵਾਜ਼ ਵਿੱਚ ਚੁੱਕਣ ਵਾਲਾ ਉੱਥੇ ਕੋਈ ਜਾਣਾ ਚਾਹੀਦਾ ਹੈ ਔਰ ਤਜਰਬੇਕਾਰ ਜਾਣਾ ਚਾਹੀਦਾ ਹੈ ਹਾਂਜੀ ਉਹ ਮੇਰਾ ਖਿਆਲ ਹੈ ਕਿ ਕਿਸੇ ਨੂੰ ਭੁਲੇਖਾ ਨਹੀਂ ਗਿਆ ਮੇਰੀ ਕਾਰਗੁਜ਼ਾਰੀ ਬਾਰੇ ਮੇਰੇ ਸੁਭਾਅ ਬਾਰੇ ਹਾਂਜੀ ਮੈਂ ਕਿਸ ਤਰ੍ਹਾਂ ਦਾ ਕੰਮ ਕਰਦਾ ਹੈ ਔਰ ਇਸ ਤਰ੍ਹਾਂ ਵਿਚਰਦਾ ਹੈ ਕਿਸ ਤਰ੍ਹਾਂ ਲੋਕਾਂ ਨਾਲ ਸਾਝ ਰੱਖਦਾ ਹੈ ਤੇ ਕਿਸੇ ਨੂੰ ਉਹ ਲਾ ਨਹੀਂ ਇਸ ਕਰਕੇ ਮੈਂ ਤੇ ਵੋਟ ਹੀ ਇਸ ਆਧਾਰ ਤੇ ਮੰਗਦਾ ਹੈ ਕਿ ਭਾਈ ਜੇ ਮੇਰੀ ਕਰਤੂਤ ਚੰਗੀ ਹੈ ਜੇ ਮੇਰੀ ਕਾਰਗੁਜ਼ਾਰੀ ਚੰਗੀ ਰਹੀ ਜੇ ਮੈਂ ਕਦੀ ਕਿਸੇ ਆਪਣੇ ਸਟੈਂਡ ਤੋਂ ਸੱਜੇ ਖੜੇ ਕਿਹਾ ਹੈ ਜਾਂ ਮੈਂ ਜਿਹੜਾ ਜਿਸ ਸਟੈਂਡ ਤੇ ਮੈਂ ਸ਼ੁਰੂਆਤ ਕੀਤੀ ਜੇ ਅੱਜ ਵੀ ਉਹਦੇ 'ਚ ਕੋਈ ਕਸਰ ਹੈ ਚ ਪੰਥ ਦੀ ਗੱਲ ਹੋਵੇ ਚ ਪੰਜਾਬ ਦੀ ਗੱਲ ਹੋਵੇ ਚ ਕਿਸੇ ਵੀ ਵਰਗ ਦੀ ਗੱਲ ਹੋਵੇ ਹਾਂ ਇਹ ਗੱਲ ਮੈਂ ਜ਼ਰੂਰ ਕਹੂੰਗਾ ਕਿ ਪੰਜਾਬ ਦੇ ਵਿੱਚ ਭਾਈਚਾਰਕ ਸਾਂਝੜੀ ਉਹ ਮਜ਼ਬੂਤ ਰਹਿਣੀ ਚਾਹੀਦੀ ਪੰਜਾਬ ਦੇ ਅੰਦਰ ਸ਼ਾਂਤੀ ਜ਼ਰੂਰ ਰਹਿਣੀ ਚਾਹੀਦੀ ਅਸੀਂ ਬੜੇ ਪਿੱਛੇ ਪੈ ਗਏ ਐ ਪਹਿਲਾਂ ਹੀ ਹੋਰ ਤਰ੍ਹਾਂ ਦਾ ਵਾਤਾਵਰਨ ਬੜ ਬੜ ਕੇ ਜੋ ਕਿਸੇ ਇੱਥੇ ਪੰਜਾਬ ਦਾ ਮਤਲਬ ਪਿੱਛੇ ਚਲਾ ਗਿਆ ਅਸੀਂ ਚਾਹੁੰਨੇ ਕਿ ਇੱਥੇ ਸ਼ਾਂਤੀ ਰਹੇ ਭਾਈਚਾਰਕ ਸਾਂਝ ਜਿਹੜੇ ਸਮੁੱਚੇ ਰੂਪ ਚ ਪੰਜਾਬੀ ਜਿਹੜੇ ਨੇ ਇੱਕ ਮੁੱਠੋ ਕੇ ਖੁਸ਼ੀ ਦੇ ਨਾਲ ਆਪਦੀਆਂ ਜ਼ਿੰਦਗੀਆਂ ਬਤੀਤ ਕਰਨ ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਤਰੱਕੀ ਕਰ ਸਕੇ ਤੇ ਤਰੱਕੀ ਤਾਂ ਹੀ ਕਰੂ ਜੇ ਇੱਥੇ ਭਾਈਚਾਰਕ ਸਾਂਝ ਮਜ਼ਬੂਤ ਹੋਵੇ ਇਹ ਇੱਥੇ ਸ਼ਾਂਤੀ ਹੋ ਬੜੋ ਤੁਸੀਂ ਹਲਕਾ ਬੜੂ ਸਾਹਿਬ ਇੱਕ ਕੰਟੈਕਟ ਮਿਲਦਾ ਹੈ ਔਰ ਤੁਸੀਂ ਆਪਣੀ ਜਾਣਕਾਰੀ ਦਿੰਦੇ ਹੋ ਕੀ ਲੱਗਦਾ ਜੀ ਕਿਹੜੇ ਤੁਹਾਡੇ ਕੋਲ ਜਿਹੇ ਮੁੱਖ ਨੇੜੇ ਆਉਂਦੇ ਲੋਕਾਂ ਦੇ ਬਹੁਤ ਦਿੱਕਤ ਦੇਖੋ ਮੈਂ ਇੱਥੇ ਸਪੀਚ ਪਿੰਡਾਂ ਵਿੱਚ ਗੱਲ ਕੀਤੀ ਸੀ ਕਿ ਮੁਦਿਆਂ ਦੀ ਗੱਲ ਕਰੀਏ ਪੰਜਾਬ ਦੇ ਤੇ ਪੰਥ ਦੇ ਬਹੁਤ ਮੁੱਦੇ ਬڑے ਮਸਲੇ ਆ ਜੋ ਗਿਣ ਲਗਾ ਕੇ ਤਾਂ ਬਹੁਤ ਲੰਬੀ ਲਿਸਟ ਹੈ ਪਰ ਜੇ ਪੰਥ ਦਾ ਤੇ ਪੰਜਾਬ ਦਾ ਸਭ ਤੋਂ ਅਹਿਮ ਮੁੱਦਾ ਤੇ ਸਾਂਝਾ ਮੁੱਦਾ ਹੈ ਜਿਹੜਾ ਕਿ ਬਹੁਤ ਵੱਡਾ ਗੰਭੀਰ ਮਸਲਾ ਹੈ ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ ਕਿਸੇ ਰੂ ਕਿਸੇ ਨੂੰ ਉਹਨਾਂ ਦਾ ਵਾਰਸ ਬੰਨਣਾ ਉਹਨਾਂ ਲਈ ਲੜਾਈ ਲੜਨੀ ਪਊ ਜਿਹੜੀ ਉਹਨਾਂ ਨਾਲ ਬੇਇਨਸਾਫੀ ਹੋ ਰਹੀ ਹੈ ਜਿਹੜਾ ਉਹਨਾਂ ਨਾਲ ਧੱਕਾ ਹੋ ਰਿਹਾ ਹੈ ਉਹਦੇ ਤੋਂ ਉਹਨਾਂ ਨੂੰ ਸੁਰੱਖਿਰੂ ਕਰਾਉਣਾ ਪਊ ਉਹਦੇ ਵਾਸਤੇ ਲੜਾਈ ਲੜਨੀ ਪਊ ਔਰ ਸਭ ਤੋਂ ਪਹਿਲਾ ਮਦਦਾਹੀ ਹੈ ਕਿ ਜਿਹੜੇ 33 34 35 ਸਾਲਾਂ ਤੋਂ ਜੇਲਾ ਚ ਬੈਠੇ ਨੇ ਜਿਹੜੇ 29 29 ਸਾਲ ਤੋਂ ਫਾਂਸੀ ਦੇ ਤਖਤੇ ਤੇ ਖੜਤੇ ਨੇ ਉਹਨਾਂ ਦਾ ਘਰ ਹੋਣਾ ਬਹੁਤ ਜ਼ਰੂਰੀ ਤੇ ਔਰ ਇਸ ਤੋਂ ਇਲਾਵਾ ਜਿੱਥੇ ਪੰਜਾਬ ਦੇ ਹੋਰ ਮਸਲੇ ਨੇ ਕਿ ਕਿਸਾਨੀ ਦੇ ਐ ਮਜ਼ਦੂਰਾਂ ਦੇ ਵਪਾਰੀਆਂ ਦੇ ਉਹ ਤੇ ਹੈਗੇ ਹੈਗੇ ਜਾਂ ਜਿਹੜੇ ਡਿਵੈਲਪਮੈਂਟ ਦੇ ਨਾ ਰਿਹਾ ਹੂ ਵੀ ਹੈਗੇ ਆ ਨਰੇਗਾ ਜਿਹੜੀ ਹੈ ਜਿਹੜਾ ਇੱਥੇ ਗਰੀਬਾਂ ਦੇ ਨਾਲ ਧੱਕਾ ਕੀਤਾ ਜਾਂਦਾ ਹੈ ਜਾਂ ਜਿਹੜੇ ਕੱਚੇ ਤੋਂ ਪੱਕੇ ਮਕਾਨਾਂ ਦੀ ਸਕੀਮ ਹੈ ਗਵਰਨਮੈਂਟ ਆਫ ਇੰਡੀਆ ਦੀ ਹਾਂਜੀ ਤੇ ਰਾਸ਼ਨ ਦੀ ਗੱਲ ਹੈ ਸਕੀਮ ਹੈ ਉਹ ਕਿਉਂਕਿ ਉਹਦਾ ਮੁਲਾਂਕਣ ਕਰਨਾ ਉਦੀ ਜਿਹੜੀ ਸਰਵੇਲੈਂਸ ਕਰਨੀ ਜਿਹੜੀ ਹੈ ਆਪਣੇ ਹਲਕੇ ਦੇ ਵਿੱਚ ਮੈਂਬਰ ਪਾਰਲੀਮੈਂਟ ਦਾ ਅਧਿਕਾਰ ਹੁੰਦਾ ਹੈ ਉੱਥੇ ਕਿਸੇ ਨੂੰ ਕਤਾਈ ਨਹੀਂ ਕਰਨ ਦੇਵਾਂਗੇ ਔਰ ਜਿਹੜੇ ਹੱਕਦਾਰ ਲੋਕ ਨੇ ਉਹਨਾਂ ਤੱਕ ਉਹਨਾਂ ਦਾ ਹੱਕ ਪਹੁੰਚੇ ਔਰ ਵੱਤੋਂ ਵੱਤੋਂ ਨਾਲ ਵਾਸਤੇ ਜਿਹੜੀ ਸਕੀਮ ਹੈ ਉਹ ਇੱਥੇ ਤੱਕ ਪਹੁੰਚੇ ਤੇ ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੀ ਖੁਸ਼ਹਾਲੀ ਵਾਸਤੇ ਕੋਈ ਨਾ ਕੋਈ ਅਜਿਹਾ ਰਸਤਾ ਖੁੱਲਣਾ ਚਾਹੀਦਾ ਹੈ ਕਿ ਜਿੱਦੇ ਨਾਲ ਸਾਰੇ ਭਾਈਚਾਰੇ ਸਾਰੇ ਵਰਗ ਜਿਹੜੇ ਖੁਸ਼ਹਾਲ ਹੋ ਸਕਣ ਉਹ ਹੈਗਾ ਹੈ ਜਿਹੜਾ ਵਾਗ ਹੈ ਬਾੜਾ ਜਿੱਥੇ ਪਾਕਿਸਤਾਨ ਮੱਧ ਏਸ਼ੀਆ ਅਰਬ ਕੰਟਰੀਜ਼ afghanistan ਤੇ ਹੋਰ ਦੇਸ਼ਾਂ ਦੇ ਵਿੱਚ ਸਾਡੇ ਇੰਜੀਨੀਅਰ ਵਸਤਾਂ ਨੇ ਇਥੋਂ ਜਿਹੜੀਆਂ ਪੈਦਾ ਹੁੰਦੀਆਂ ਨੇ ਉਹ ਉੱਥੇ ਪਹੁੰਚ ਸਕਣ ਤਾਂ ਕਿ ਜਿਹੜਾ ਸਾਡੇ ਲੋਕਾਂ ਨੂੰ ਸਹੀ ਰੇਟ ਵਧੀਆ ਰੇਟ ਮਿਲ ਸਕਣ ਤੇ ਜਿਹੜਾ ਇੰਟੀਗ੍ਰੇਟਰ ਚੈੱਕ ਪੋਸਟ ਹੈ ਬਾਗਾ ਦੀ ਹੈ ਟਾਰੀ ਬਾਰਡਰ ਦੀ ਉਹਦੀ ਜਿਹੜੀ ਹੈ ਦੁਬਾਰਾ ਤੋਂ ਸ਼ੁਰੂਆਤ ਹੋਵੇ ਬੜਾ ਵੱਡਾ ਤੁਖਾ ਹੈ ਪੰਜਾਬ ਦੇ ਨਾਲ ਕਿ ਸਾਰਾ ਕੁਝ ਚੱਕ ਕੇ ਜਿਹੜਾ ਵਪਾਰ ਦਾ ਰਸਤਾ ਸੀਗਾ ਉਹ ਗੁਜਰਾਤ ਲੈ ਕੇ ਹੈ ਔਰ ਜੇ ਲਾਹੌਰ ਵਿੱਚ ਕੋਈ ਚੀਜ਼ ਆਉਣੀ ਹੁੰਦੀ ਹੈ ਤੇ ਗੁਜਰਾਤ ਤੋਂ ਕਰਾਚੀ ਜਾਂਦੀ ਹੈ ਤੇ ਕਰਾਚੀ ਤੋਂ ਘੋਂਕੇ ਲਾਹੌਰ ਹੁੰਦੀ ਹੈ ਐਡਾ ਵੱਡਾ ਤੁਸੀਂ ਦੇਖੋਗੇ 5-7 ਕਿਲੋਮੀਟਰ ਤੇ ਅਟਾਰੀ ਬਾਟਰ ਤੋਂ ਲਾਹੌਰ ਹੋਵੇ ਹਾਂਜੀ ਤੇ ਕਿੰਨੇ ਸੈਂਕੜੇ ਹਜ਼ਾਰਾਂ ਕਿਲੋਮੀਟਰ ਚੱਲ ਕੇ ਜਿਹੜਾ ਆ ਬਾਇਆ ਸਮੁੰਦਰ ਜਿਹੜਾ ਹੈ ਉਹ ਚੀਜ਼ ਪਹੁੰਚੇ ਤੇ ਆਪਣੇ ਆਪ ਜੀ ਇਹ ਇੱਕ ਤਰ੍ਹਾਂ ਦਾ ਜਿਹੜਾ ਆ ਉਹ ਤੱਕਾ ਤੇ ਬੇਇਨਸਾਫੀ ਜਿਹੜੀ ਆ ਉਹਦੇ 'ਚ ਨਜ਼ਰ ਆਉਂਦੀ ਰੋਹਤਕ ਹਲਕਾ ਹੁਟਾ ਕੋਰ ਕੋਰ ਇਸ ਵੇਲੇ ਕਰੀ ਜਾ ਰਿਹਾ ਹੈ ਇਹ ਹੈ ਅਤੇ ਇਸ ਨੂੰ ਲੈ ਕੇ ਜਿਹੜਾ ਮੈਂ ਗੱਲ ਕਰਾਂ ਤਾਂ ਚੁਣੌਤੀ ਕਿਸ ਨੂੰ ਸਮਝੇ ਬਿੱਸਰ ਸਿੰਘ ਬਟਵਾ ਚੁਣੌਤੀ ਕਿਸ ਨੂੰ ਸਾਡੇ ਪਾਲੇ ਅਮਰੀਕਾ ਦੇ ਵਿੱਚ ਉਸ ਇੱਕ ਨੌਜਵਾਨ ਜਿਹੜੇ ਨੇ ਉਹ ਚਾਹਤ ਨਜ਼ਰ ਆ ਰਹੇ ਨੇ ਬਿੱਸਰ ਨੂੰ ਹਟਵਾ ਕੇ ਵੀ ਦੇਖੇ ਮੈਂ ਪੰਥਕ ਨਹੀਂ ਮੈਂ ਤਾਂ ਸਿੱਧਾ ਕਹਿੰਦਾ ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਆਮੋ ਸਾਹਮਣੇ ਆ ਜਾਓ ਬਟਵਾ ਤਾਂ ਇੱਕ ਨੌਜਵਾਨ ਹੈ ਜਿਹੜਾ ਅਮਰੀਕਾ ਦੇ ਸਾਥੀ ਉਹਨੇ ਇੱਕ ਬਹੁਤ ਵੀ ਤਕੜਾ ਚੈਲੇਂਜ ਉਸ ਨੂੰ ਕੀਤਾ ਰਿਹਾ ਹੈ ਹਾਂਜੀ ਮੇਰੇ ਜਾਰੀ ਕਰਕੇ ਉਹਨਾਂ ਕਬੂਲਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਹੈ ਜਗਾ ਵੀ ਢਾਢੀ ਆਊਗੀ ਮੀਡੀਆ ਵੀ ਢਾਢਾ ਆਊਗਾ ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ ਉਹ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੀ ਸਰਟੀਫਿਕੇਟ ਲੈ ਕੇ ਆ ਜੇ ਮੇਰੀ ਵੱਲੋਂ ਆਰਐਸਐਸਰ ਆਜੇ ਤੇ ਮੇਰੀ ਵੱਲੋਂ ਕਾਂਗਰਸੀ ਆ ਜੀ ਜਿਹੜਾ ਮਰਜ਼ੀ ਆਜੇ ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ ਕੀ ਲੱਗਦਾ ਹੈ ਕੈਰਐਸਐਸ ਦੇ ਨਾਲ ਕਨੈਕਟਡ ਹੋ ਸਰ ਮੈਟਰ ਨਹੀਂ ਸਾਰੇ ਮੈਟਰ ਦੀ ਮੈਂ ਗਾਰਨੀ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਤਾਂ ਪਰਵਾਜ਼ ਕਹੀ ਜਾਂਦਾ ਸੀ ਇਲੈਕਸ਼ਨ ਲੜਨੀ ਦੀ ਅਖੀਰ ਤੱਕ ਕਹੀ ਜਾਂਦੇ ਹੈ ਪਰਵਾਜ਼ ਤੇ ਮੀਟਿੰਗਾਂ ਵੀ ਚੱਲ ਰਹੀਆਂ ਹੈ ਕਹਿੰਦਾ ਜਾ ਅੱਗੇ ਲਗਾਤਾਰ ਯਾਰ ਕਿਹੜੇ ਵੇਲੇ ਦੀ ਗੱਲਾਂ ਕਰਦਾ ਮੈਂ ਤਾਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਲ ਐਲਾਨਾਂ ਨਾਲੋਂ ਤੋਂ ਪਹਿਲਾਂ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇਂ ਜਿਹੜਾ ਹੈ ਪਰਵਾਜ਼ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਤੇ ਜੱਕ ਦਾ ਵੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋੜਾ ਵਾਲੇ ਪਾਸੇ ਆ ਜਾਂਦਾ ਉਹਦੀ ਉਮੀਦਵਾਰਤਾ ਲਾਂਦੇ ਹੁੰਦੇ ਆ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੋਂ ਉਤਰਿਆ ਰਤ ਹੋ ਰात ਤੇ ਰਤੋ ਰਾਂ ਦੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਆਓ ਵਿਚਾਰ ਕਰਨੇ ਕਿ ਭਾਈ ਵਰਤਪਾਲ ਸਿੰਘ ਇਲੈਕਸ਼ਨ ਲੜਨੀ ਲੜਨ ਲੜਨ ਦੇ ਨਾਂ ਲੜਨ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਵਾਨਗੀ ਦਿਖਾ ਦੇਣ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰ ਦੀ ਘੜ ਦੇ ਤੇ ਚਾਰ ਦੀ ਹੋਰ ਰੜ ਕੇ ਉਥੇ ਪੰਥ ਕੋ ਮੀਤਵਾਰ ਜੀ ਸੰਜਾ ਮੀਤਵਾਰ ਜੀ ਸੰਗਤ ਨੇ ਕਹਿਤਾ ਜੀ ਰਾਣ ਕਰਤਾ ਯਾਰ ਕਿਉਂ ਵਾਰਬਰ ਸ਼ਰਾਵੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀਆਂ ਹਾਂਜੀ ਇਸ ਕਰਕੇ ਖੇਡਾਂ ਤੋਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪ ਹਉ ਗੱਲ ਕਰਦਾ ਉਹ ਆਜੇ ਜਿਹੜਾ ਮਰਜ਼ੀ ਆਜੇ ਦੁਨੀਆ ਦੇ ਕਿਸੇ ਵੀ ਕੋਨੇ ਤੋਂ ਕਿਸੇ ਨੂੰ ਮਿਲਾਓ ਕੱਲਾ ਵਿਰਸਾ ਸਿੰਘ ਮਲਟੋਆ ਤੇ ਕੱਲਾ ਉਹ ਆਜੇ ਇੱਕ ਟੀਵੀ ਚੈਨਲ ਹੋਵੇ ਇੱਕ ਕਮਰਾ ਹੋਵੇ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਬਤਾਰਾ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜੂਗਾ ਜੇ ਮੇਰੇ ਚ ਅ ਕੋਈ ਕਸਰ ਹੋਊ ਮੈਦਾਨ ਛੱਡ ਦੂੰਗਾ ਹਾਂਜੀ ਤੇ ਜੇ ਮੈਂ ਝੂਠਾ ਹੋਵਾਂ ਮੈਂ ਮੈਦਾਨ ਛੱਡ ਦਊ ਤਾਲੇ ਪਤਾ ਲੱਗ ਜੂਗਾ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਝ ਹੈ ਸਾਰਾ ਕੁਝ ਹੈ ਉਦੋਂ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਤੇ ਫਿਰ ਕਿਉਂ ਨਹੀਂ ਆਉਂਦੇ ਸਾਹਮਣੇ ਤੋਂ ਲੋਕਾਂ ਨੂੰ ਕਹਿੰਦੇ ਐ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ। ਕਿਹੜਾ ਕਾਨੂੰਨ ਹੈ ਜੀ? ਕੋਈ ਹੈਗਾ ਕਾਨੂੰਨ? ਕੋਈ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਯਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ। ਤੇ ਉਹਨੇ ਵੈਸੇ ਹੀ ਦੋ ਨੇ ਚੌਣ ਤੇ ਚੌਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ। ਕੋਈ ਫਾਂਸੀ ਦੀ ਸਜ਼ਾ ਥੜੀ ਹੋਈ ਆ। ਜਾਂ ਉਮਰ ਕਹੇ ਥੜੀ ਹੋਈ ਆ। ਮੈਂ ਸੱਚੇ ਪਾਛਮੇ ਮੇਰੇ ਗੱਲ ਨੂੰ ਮੈਨੂੰ ਕੋਈ ਪੁੱਠਾ ਨਾ ਲਵੇ ਮੇਰੇ ਕਹਿਣ ਦਾ ਮਤਲਬ ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਉਹਦੀ ਭੈਣ ਖਾਈ ਕੀਤੀ ਸੀ ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀ ਜਿਹੜੇ ਆਪਣੇ ਆਪ ਨੂੰ ਪੰਥਰ ਕਹਿੰਦੇ ਆ ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤਖਤੇ ਖੜੋਤਾ ਉਹ ਦਾ ਨਰਾਦਰ ਸੀ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜੇ ਜਾਂਦਾ ਆ ਤੇ ਉਹ ਰਹਾ ਹੋ ਜਾਂਦਾ ਹੈ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਵੈਸੇ ਹੀ ਕਹਾਂਗੇ ਇਹਨੂੰ ਬਣਾ ਕੇ ਭੇਜ ਦਿਓ ਥੋੜਾ ਜਿਹਾ ਸਾਹਿਬ ਤੁਸੀਂ ਸਪੀਚ ਦੇ ਦੌਰਾਨ ਕਿਹਾ ਕਿ ਤੁਸੀਂ ਅੰਮ੍ਰਿਤਪਾਲ ਦੇ ਘਰ ਜਾ ਰਹੇ ਹੋ ਦਾ ਮਤਲਬ ਮੰਨ ਕੇ ਉਸ ਦੇ ਪਰਿਵਾਰ ਦੇ ਕੋਲ